ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਮਾਸੂਮ ਲਾਡਲਿਆਂ ਬਾਰੇ ਦੀਵਾਰਾਂ ਦੇ ਵਿੱਚ ਚਿਣਨ ਦਾ ਫਿਤਵਾ ਕਾਜ਼ੀ ਨੇ ਦਿੱਤਾ ਹੈ। ਕਾਜ਼ੀ, ਹੱਥ ਦੇ ਵਿੱਚ ਲੰਬੀ ਤਸਬੀਹ ਹੈ, ਬਗਲ ਦੇ ਵਿੱਚ ਕੁਰਾਨ ਸ਼ਰੀਫ ਹੈ, ਫਜਰ ਦੀ ਨਮਾਜ਼ ਪੜ੍ਹਦਾ ਹੈ, ਅਸਰ ਦੀ ਨਮਾਜ਼ ਪੜ੍ਹਦਾ ਹੈ, ਜ਼ੋਹਰ ਦੀ ਨਮਾਜ਼ ਪੜ੍ਹਦਾ ਹੈ, ਮਗਰਬ ਦੀ ਨਮਾਜ਼ ਪੜ੍ਹਦਾ ਹੈ, ਰਾਤ ਨੂੰ ਇਸ਼ਾ ਦੀ ਨਮਾਜ਼ ਪੜ੍ਹਦਾ ਹੈ, ਪੰਜੇ ਪੜ੍ਹਦਾ ਹੈ। ਔਰ ਗਜ਼ਬ ਦੀ ਗੱਲ, ਦੋ ਵਕਤ ਕੁਰਾਨ ਦੀ ਤਲਾਵਤ ਵੀ ਕਰਦਾ ਹੈ, ਪਾਠ ਵੀ ਕਰਦਾ ਹੈ, ਜ਼ਕਾਤ ਵੀ ਦਿੰਦਾ ਹੈ। ਜਿਸ ਵਕਤ ਉਹ ਫਿਤਵਾ ਸਾਦਰ ਕਰ ਰਿਹਾ ਸੀ, ਉਸ ਵਕਤ ਵੀ ਉਹਦੇ ਹੱਥ 'ਚ ਤਸਬੀਹ ਸੀ, ਉਸ ਵਕਤ ਵੀ ਉਹਦੇ ਹੱਥ 'ਚ ਤਸਬੀਹ ਸੀ। ਤੇ ਫਿਤਵਾ ਕੀ ਕਰਦਾ ਹੈ, ਦੇ ਰਿਹਾ ਹੈ, ਇਹਨਾਂ ਬੱਚਿਆਂ ਨੂੰ ਜ਼ਿੰਦਾ ਦੀਵਾਰ ਦੇ ਚਿਣ ਦਿਓ। ਹੈਰਾਨਗੀ, ਧਾਰਮਿਕ ਮਨੁੱਖ, ਅਗਰ ਧਾਰਮਿਕ ਮਨੁੱਖ ਐਸਾ ਫਿਤਵਾ ਜਾਰੀ ਕਰ ਸਕਦਾ ਹੈ, ਤਾਂ ਡਾਕਟਰ ਮੁਹੰਮਦ ਇਕਬਾਲ ਦੇ ਬੋਲ ਸੁਣ ਲਓ। ਉਹ ਕਹਿੰਦਾ ਹੈ, "कत्ले मासूम करो और महवे जफा रहते हो, क्या इसी दीन को तुम दीन खुदा कहते हो?" ਬੜੀ ਚੋਟ ਕੀਤੀ ਹੈ ਉਸ। ਅਗਰ ਇਹੀ ਖੁਦਾਈ ਧਰਮ ਹੈ, ਤਾਂ ਫਿਰ ਸ਼ੈਤਾਨ ਦਾ ਧਰਮ ਕਿਹੜਾ ਹੋਵੇਗਾ? कत्ले मासूम करो और महवे जफा रहते हो, क्या इसी दीन को तुम दीन खुदा कहते हो? ਹੈਰਾਨਗੀ ਹੋ ਜਾਂਦੀ ਹੈ। ਖੁਦਾ ਦੇ ਨਾਂ ਤੇ, ਧਰਮ ਦੇ ਨਾਂ ਤੇ 5000 ਸਾਲ ਤੱਕ ਬ੍ਰਾਹਮਣਾਂ ਨੇ ਜੋ ਧਰਮ ਦੇ ਨਾਂ ਤੇ ਇੱਥੇ ਅਨਰਥ ਕੀਤਾ, ਇਸ ਦੇਸ਼ ਦੇ ਵਿੱਚ ਧਰਮ ਤੋਂ ਮੁਨਕਰ ਹੋਣ ਦੇ ਜਜ਼ਬੇ ਜੋ ਪੈਦਾ ਹੋਏ, ਕੁਝ ਇੱਥੋਂ ਵੀ ਪੈਦਾ ਹੋਏ। ਇਹ ਵੀ ਮੈਂ ਅਰਜ਼ ਕਰਦੇ ਹਾਂ, ਧਾਰਮਿਕ ਮਨੁੱਖ ਇਸ ਤਰ੍ਹਾਂ ਦੇ ਕਰਦੇ ਨੇ। ਗੁਰਦੁਆਰਿਆਂ ਦੇ ਪ੍ਰਬੰਧਕਾਂ ਦੇ ਹਾਲਾਤ ਦੇਖ ਕੇ, ਸਿਆਸੀ ਝਗੜੇ ਦੇਖ ਕੇ ਔਰ ਗੁਣੀ ਗਿਆਨੀਆਂ ਦੀ ਜ਼ਿੰਦਗੀ ਦੇਖ ਕੇ, ਜੋ ਅਜੇ ਕੱਚੇ ਸ਼ਰਧਾਲੂ ਨੇ, ਉਹਨਾਂ ਦੀ ਸ਼ਰਧਾ ਨੂੰ ਬੜੀ ਸੱਟ ਲੱਗ ਜਾਂਦੀ ਹੈ, ਹਿਰਦੇ ਉਹਨਾਂ ਦੇ ਜੋ ਹੈ ਟੁੱਟ ਜਾਂਦੇ ਨੇ। ਤੋ ਇਹ ਠੀਕ ਹੈ, ਧਾਰਮਿਕ ਮਨੁੱਖ ਦੀ ਇੱਕ ਗਲਤੀ ਕਰੋੜਾਂ ਗਲਤੀਆਂ ਵਰਗੀ ਹੈ, ਸ਼ਾਇਦ ਪਾਪੀ ਦੀਆਂ ਕਰੋੜਾਂ ਗਲਤੀਆਂ ਵੀ ਇੱਕ ਗਲਤੀ ਵਰਗੀ ਨਾ ਹੋਣ। ਇਹ ਵੀ ਮੈਂ ਅਰਜ਼ ਕਰਦਾ, ਕਿਉਂਕਿ ਪਾਪੀ ਦੀ ਗਲਤੀ ਕਿਸੇ ਧਾਰਮਿਕ ਦੀ ਸ਼ਰਧਾ ਨੂੰ ਸੱਟ ਨਹੀਂ ਮਾਰਦੀ। ਅਗਲਾ ਸਮਝਦਾ ਹੈ ਹੀ ਚੋਰ, ਹੈ ਹੀ ਪਾਪੀ। ਪਰ ਉਹਨੂੰ ਇਹ ਪਤਾ ਚੱਲੇ ਤੇ ਗੁਰਦੁਆਰੇ ਦੀ ਸੇਵਾ ਕਰਦਾ ਹੈ ਤੇ ਦਾਨੀ ਹੈ, ਗਿਆਨੀ ਹੈ, ਨਾਮ ਜਪਦਾ ਹੈ, ਅੰਮ੍ਰਿਤ ਵੇਲੇ ਉੱਠਦਾ ਹੈ, ਇਸ ਨੇ ਐਸਾ ਅਨਰਥ ਕੀਤਾ ਹੈ।
ਆਪ ਦੀ ਗਿਆਤ ਲਈ ਅਰਜ਼ ਕਰਾਂ, ਹੁਣੇ ਹੁਣੇ ਪੰਜਾਬ ਹਾਈ ਕੋਰਟ ਨੇ ਇੱਕ ਉੱਘੇ ਸੰਤ ਨੂੰ 10 ਸਾਲ ਦੀ ਸਜ਼ਾ ਦਿੱਤੀ ਹੈ। ਆਜ਼ਾਦ ਜੀ ਬੈਠੇ ਨੇ, ਪੰਜਾਬੀ ਦੇ ਪੇਪਰਾਂ 'ਚ ਨਿਕਲੇ। ਕੈਨੇਡਾ ਦੇ ਇੱਕ ਚੋਟੀ ਦੇ ਧਾਰਮਿਕ ਮਨੁੱਖ ਨੂੰ 3 ਸਾਲ ਪਹਿਲੇ ਉੱਥੋਂ ਦੀ ਅਦਾਲਤ ਨੇ 9 ਸਾਲ ਦੀ ਸਜ਼ਾ ਸੁਣਾਈ। ਮੈਂ ਉੱਥੇ ਸੀ, ਹੈਰਾਨ ਹੋਇਆ। ਉਸ ਬੰਦੇ ਨਾਲ ਮੇਰਾ ਬਹਿਸ ਮੁਬਾਹਸਾ ਵੀ ਹੋ ਗਿਆ ਸੀ, ਉਹ ਮੇਰੇ ਤੇ ਔਖਾ ਵੀ ਹੋ ਗਿਆ ਸੀ ਔਰ ਆਪਣੇ ਆਪ ਨੂੰ ਬੜਾ ਗਿਆਨੀ ਸਾਬਤ ਕਰੇ। ਮੈਂ ਕਿਹਾ ਠੀਕ ਹੈ, ਸਾਨੂੰ ਇਤਨੀ ਸਮਝ ਨਹੀਂ, ਮੈਂ ਇੰਨਾ ਪੜ੍ਹਾ ਲਿਖਾ ਨਹੀਂ, ਪ੍ਰਮਾਤਮਾ ਨੇ ਤੈਨੂੰ ਇੰਨਾ ਗਿਆਨੀ ਬਣਾਇਆ ਤੇ ਠੀਕ। ਅਨਰਥ ਹੋਇਆ ਜੋ ਆਮ ਮਨੁੱਖ ਵੀ ਨਹੀਂ ਕਰ ਸਕਦਾ। ਵੱਡੀ ਤੋਂ ਵੱਡੀ ਸਜ਼ਾ ਕੈਨੇਡਾ ਦੀ ਅਦਾਲਤ ਨੇ ਉਸ ਨੂੰ ਦਿੱਤੀ। ਇੱਕ ਮੌਲਵੀ ਨੂੰ ਪਾਕਿਸਤਾਨ ਦੇ 'ਚ ਵੀ 15 ਸਾਲ ਦੀ ਸਜ਼ਾ ਲਾਹੌਰ ਹਾਈ ਕੋਰਟ ਨੇ ਸੁਣਾਈ ਸੀ। ਇਹ ਵੀ ਮੈਂ ਅਰਜ਼ ਕਰਦਾ, ਧਾਰਮਿਕ ਮਨੁੱਖ, ਮਸਜਿਦਾਂ ਬਣਾਉਣ ਵਾਲੇ, ਗੁਰਦੁਆਰੇ ਬਣਾਉਣ ਵਾਲੇ, ਚਲਾਉਣ ਵਾਲੇ, ਧਰਮ ਮੰਦਰ ਬਣਾਉਣ ਵਾਲੇ, ਚਲਾਉਣ ਵਾਲੇ, ਐਸਾ ਅਨਰਥ ਕਦੀ ਕਦੀ ਜਦ ਅਖਬਾਰਾਂ 'ਚ ਆ ਜਾਂਦਾ ਹੈ, ਲੋਕਾਂ ਦੀ ਸ਼ਰਧਾ ਨੂੰ ਬੜੀ ਸੱਟ ਲੱਗਦੀ ਹੈ। ਇਹ ਕਿਹੜੇ ਧਾਰਮਿਕ ਮਨੁੱਖ ਐਸਾ ਅਨਰਥ ਕਰਦੇ ਨੇ ਜੋ ਪਹਿਲੀ ਲਾਂ ਤੇ ਰੁਕ ਗਏ, ਅੱਗੋਂ ਚੱਲਣ ਦੀ ਹਿੰਮਤ ਹੀ ਨਾ ਹੋਈ, ਜੋ ਪਹਿਲੇ ਪੜਾਅ ਤੇ ਹੀ ਰੁਕ ਗਏ। ਕਰਮ ਕਾਂਡ, ਸਰੀਰ ਤੇ ਕੁਝ ਕਰਦਾ ਰਿਹਾ, ਧਿਆਨ ਤੇ ਚੱਲਿਆ ਨਹੀਂ। ਅਗਰ ਧਿਆਨ ਚੱਲਦਾ ਤਾਂ ਗਿਆਨ ਨੇ ਜਨਮ ਲੈਣਾ ਸੀ। ਮੈਂ ਫਿਰ ਅਰਜ਼ ਕਰਾਂ, ਧਿਆਨ ਜਿਤਨਾ ਗਹਿਰਾ ਜਾਏਗਾ, ਗਿਆਨ ਉਤਨਾ ਉੱਪਰ ਉੱਠੇਗਾ ਔਰ ਉੱਚਾ ਗਿਆਨ ਮਨੁੱਖ ਦੀ ਜ਼ਿੰਦਗੀ ਨੂੰ ਉੱਚਾ ਕਰ ਦੇਗਾ, ਮਹਾਨ ਬਣਾ ਦੇਗਾ। ਕਿਸੇ ਵੀ ਗਿਆਨ ਦੀ ਉਚਾਈ ਨੂੰ ਤੇ ਜੀਵਨ ਦੀ ਉੱਚਤਾ ਨੂੰ ਇਸ ਢੰਗ ਨਾਲ ਨਾਪਣਾ ਪਏਗਾ, ਇਹਦਾ ਧਿਆਨ ਬੜਾ ਗਹਿਰਾ ਹੈ, ਧਿਆਨ ਬੜਾ ਗਹਿਰਾ ਹੈ। ਤੋ ਧਿਆਨ ਚੱਲ ਪਿਆ, ਕੀ ਹੋਵੇਗਾ? ਸਰੀਰ ਪਰਵਿਰਤ ਹੋ ਗਿਆ ਕਰਮਾਂ ਦੇ ਵਿੱਚ। ਗੁਰੂ ਰਾਮਦਾਸ ਜੀ ਮਹਾਰਾਜ ਕਹਿੰਦੇ ਨੇ ਇਹ ਪਹਿਚਾਣ ਹੈ। ਉਸ ਪਹਿਚਾਣ ਦੀ ਸਾਰੀ ਰੂਪਰੇਖਾ ਜੋ ਧੰਨ ਗੁਰੂ ਰਾਮਦਾਸ ਜੀ ਮਹਾਰਾਜ ਨੇ ਬਿਆਨ ਕੀਤੀ ਹੈ, ਉਹ ਆਪ ਸਰਵਨ ਕਰ ਲਓ। ਹਰ ਪਹਿਲੜੀ ਲਾਉ ਪਰਵਿਰਤੀ ਕਰਮ ਦ੍ਰਿੜਾਇਆ ਬਲਰਾਮ ਜੀਓ। ਕਰਮ ਦੇ ਚ ਦ੍ਰਿੜਤਾ ਐਸਾ ਨਹੀਂ, ਗੁਰਦੁਆਰੇ ਇੱਕ ਦਿਨ ਆਇਆ ਤੇ ਮਹੀਨਾ ਆਉਂਦਾ ਹੀ ਨਹੀਂ, ਨਿਤਨੇਮ ਇੱਕ ਦਿਨ ਕੀਤਾ ਤੇ ਮਹੀਨਾ ਕਰਦਾ ਹੀ ਨਹੀਂ, ਇੱਕ ਦਿਨ ਅੰਮ੍ਰਿਤ ਵੇਲੇ ਉੱਠਿਆ ਤੇ 10 ਦਿਨ ਉੱਠਦਾ ਹੀ ਨਹੀਂ। ਕਰਮ ਦੇ ਚ ਦ੍ਰਿੜਤਾ ਨਹੀਂ ਹੈ। ਇਹ ਪਹਿਲੀ ਲਾਂ ਤੇ ਵੀ ਨਹੀਂ ਹੈ, ਇਹ ਪਹਿਲੇ ਪੜਾਅ ਤੇ ਵੀ ਨਹੀਂ ਹੈ, ਇਹਦੇ 'ਚ ਪਹਿਲੀ ਲਾਂਵ ਨਹੀਂ ਹੋਈ, ਕਿਉਂਕਿ ਮਹਾਰਾਜ ਇੱਥੇ ਕਹਿ ਰਹੇ ਨੇ ਕਰਮ ਦੇ ਚ ਦ੍ਰਿੜਤਾ ਹੈ, ਦ੍ਰਿੜਤਾ ਦੇ ਨਾਲ ਕਰਨਾ ਹੈ।
ਜਿਵੇਂ ਨਿਯਮ ਪੂਰਵਕ ਦੁਕਾਨ ਖੋਲ੍ਹਣੀ ਹੈ, ਨਿਯਮ ਪੂਰਵਕ ਆਫਿਸ ਦੇ ਜਾਣਾ ਹੈ, ਸਾਰੇ ਕਰਮ ਕਰਨੇ ਨੇ ਔਰ ਉਹ ਸਾਰੇ ਕਰਮ ਦ੍ਰਿੜਤਾ ਨਾਲ ਨੇ, ਇਸੇ ਤਰੀਕੇ ਨਾਲ ਧਾਰਮਿਕ ਕਰਮ ਦੇ ਚ ਉਸਦੀ ਦ੍ਰਿੜਤਾ ਆ ਜਾਂਦੀ, ਕਰਨਾ ਹੀ ਕਰਨਾ, ਹਰ ਹਾਲਤ ਵਿੱਚ ਕਰਨਾ। ਅਗਰ ਐਸੀ ਧਾਰਮਿਕ ਕਰਮ ਦੇ ਵਿੱਚ ਕਿਸੇ ਦੀ ਦ੍ਰਿੜਤਾ ਹੈ ਤਾਂ ਸਮਝ ਲੈਣਾ ਪਹਿਲੀ ਲਾਂਵ ਹੋ ਗਈ, ਇਹ ਪਹਿਲੇ ਪੜਾਵ ਤੇ ਆ ਗਿਆ। ਉਸ ਪਹਿਲੇ ਪੜਾਵ ਦੀ ਫਿਰ ਸਤਿਗੁਰ ਵਿਆਖਿਆ ਅੱਗੇ ਕਰਦੇ ਨੇ, ਬਾਣੀ ਬ੍ਰਹਮਾ ਵੇਦ ਧਰਮ ਦ੍ਰਿੜੋ, ਪਾਪ ਤਜਾਇਆ ਬਲਰਾਮ ਜੀਓ। ਗੁਰਬਾਣੀ ਦੀ ਵਿਆਖਿਆ ਗੁਰਬਾਣੀ ਕਰਦੀ ਏ, ਸਭ ਨਾਦ ਵੇਦ ਗੁਰਬਾਣੀ, ਮਨ ਰਾਤਾ ਸਾਰੰਗ ਪਾਣੀ। ਵੇਦ ਦੇ ਅਰਥ ਕਰਨਾ ਪਏਗਾ ਗਿਆਨ। ਕਿਹਦਾ ਗਿਆਨ? ਬ੍ਰਹਮ ਦਾ ਗਿਆਨ, ਬ੍ਰਹਮੇ ਦਾ ਗਿਆਨ। ਜੋ ਬ੍ਰਹਮ ਦਾ ਗਿਆਨ ਹੈ, ਵੇਦ ਹੈ, ਉਹਦਾ ਜੋ ਗਿਆਨ ਹੈ, ਇਹਦੇ 'ਚ ਵੀ ਉਸਦੀ ਦ੍ਰਿੜਤਾ ਆ ਗਈ ਹੈ। ਬਾਣੀ ਦੀ ਭਾਵੇਂ ਸਮਝ ਨਹੀਂ, ਪਰ ਦ੍ਰਿੜਤਾ ਨਾਲ ਪਾਠ ਕਰਦਾ ਹੈ। ਕੁਰਾਨ ਦੀ ਭਾਵੇਂ ਸਮਝ ਨਹੀਂ, ਪਰ ਦ੍ਰਿੜਤਾ ਨਾਲ ਤਲਾਵਤ ਕਰਦਾ ਹੈ। ਵੇਦਾਂ ਦੀ ਭਾਵੇਂ ਸਮਝ ਨਹੀਂ, ਪਰ ਦੋ ਵਕਤ ਪਾਠ ਕਰਦਾ ਹੈ। ਇਹਨੂੰ ਕਹਿੰਦੇ ਨੇ ਸਰੀਰਕ ਕਰਮ, ਦ੍ਰਿੜਤਾ ਨਾਲ ਕਰਦਾ ਹੈ। ਬਾਣੀ ਪੜ੍ਹਨੀ ਹੀ ਪੜ੍ਹਨੀ ਹੈ, ਨਿਤਨੇਮ ਕਰਨਾ ਹੀ ਕਰਨਾ ਹੈ। ਪਤਾ ਨਹੀਂ ਸਾਡੇ ਵਿੱਚ ਬੜੀ ਰਾਏ ਦੇਣ ਵਾਲੇ ਇਸ ਤਰ੍ਹਾਂ ਦੇ ਪੁਰਸ਼ ਪੈਦਾ ਹੋ ਜਾਂਦੇ ਨੇ। ਪੰਜ ਸੱਤ ਸ਼ਹਿਰਾਂ 'ਚ ਮੈਂ ਦੇਖ ਕੇ ਹੈਰਾਨ ਹੋਇਆ। ਕਹਿੰਦੇ ਨੇ ਜੀ ਅੱਧਾ ਘੰਟਾ ਵਾਹਿਗੁਰੂ ਮੰਤਰ ਦਾ ਜਪ ਕਰੋ, ਬਾਣੀ ਪੜ੍ਹਨ ਦੀ ਕੀ ਲੋੜ ਹੈ? ਕੋਈ ਲੋੜ ਨਹੀਂ, ਰੋਜ਼ ਰੋਜ਼ ਰਿਪੀਟ ਕਰਨ ਦੀ ਕੋਈ ਲੋੜ। ਹੁਣ ਕੌਣ ਦੱਸੇ, ਗੁਰਮੁਖ ਬਾਣੀ ਨਾਮ ਹੈ, ਨਾਮ ਹਿਰਦੇ ਵਸਾਈ। ਬਾਣੀ ਨਾਮ ਜਪਣਾ ਹੈ, ਬਾਣੀ ਦਾ ਜਪਣਾ ਨਾਮ ਦਾ ਜਪਣਾ ਹੈ। ਐਵੇਂ ਭਰਮ ਭੁਲੇਖਾ ਹੈ ਕਈਆਂ ਨੂੰ। ਬਾਣੀ ਜਪਣ ਵਾਸਤੇ ਸ਼ਬਦ ਵਿੱਚ, ਧੁਨ ਵਿੱਚ ਧਿਆਨ ਚਾਹੀਦਾ ਹੈ। ਸ਼ਬਦ ਕੀ ਆਵਾਜ਼, ਧੁਨ, ਤੇ ਉਹਦੇ 'ਚ ਜਿਹੜਾ ਧਿਆਨ ਜੋੜਨਾ ਹੈ, ਇਹੀ ਸੁਰਤ ਹੈ, ਸ਼ਬਦ ਸੁਰਤ ਦਾ ਮੇਲ। ਪਰ ਸ਼ਬਦ ਸੁਰਤ ਦਾ ਮੇਲ ਤਾਂ ਹੋ ਸਕਦਾ ਹੈ ਸ਼ਬਦ ਕੰਠ ਹੋਵੇ। ਇਸ ਵਾਸਤੇ ਮੈਂ ਅਰਜ਼ ਕਰਦਾ ਹੁੰਦਾ, ਇੱਕ ਹੁੰਦਾ ਹੈ ਬਾਣੀ ਪੜ੍ਹਨਾ, ਇੱਕ ਹੁੰਦਾ ਹੈ ਬਾਣੀ ਜਪਣਾ। ਪੜ੍ਹਨ ਲੱਗਿਆਂ ਧਿਆਨ ਬਾਹਰ ਕਰਨਾ ਪਏਗਾ, ਅਕਸ਼ਰਾਂ ਤੇ ਰੱਖਣਾ ਪਏਗਾ। ਜਪਣ ਲੱਗਿਆਂ ਅੱਖਾਂ ਮੀਟਣੀਆਂ ਪੈਣਗੀਆਂ, ਧਿਆਨ ਅੰਦਰ ਲੈ ਜਾਣਾ ਪਏਗਾ, ਧੁਨ ਨੂੰ ਸੁਣਨਾ ਪਏਗਾ। ਪੜ੍ਹਨ ਲੱਗਿਆਂ ਅੱਖਾਂ ਖੋਲ੍ਹਣੀਆਂ ਪੈਣਗੀਆਂ ਗੁਟਕੇ ਤੇ, ਜਪਣ ਲੱਗਿਆਂ ਅੱਖਾਂ ਬੰਦ ਕਰਨੀਆਂ ਪੈਣਗੀਆਂ। ਤੇ ਜੇ ਬਾਣੀ ਜਪਣੀ ਹੈ ਤੇ ਅੱਖਾਂ ਬੰਦ ਕਰਨੀਆਂ ਤਾਂ ਬਾਣੀ ਕੰਠ ਹੋਵੇ ਤਾਂ ਹੀ ਹੋਵੇਗਾ ਨਾ, ਉਂਝ ਤੇ ਨਹੀਂ ਨਾ ਹੋ ਸਕਦਾ।
ਤੋ ਕੋਈ ਆਖੇ ਮੈਂ ਪੜ੍ਹਾ ਲਿਖਾ ਹੀ ਨਹੀਂ, ਜਾਂ ਪੜ੍ਹਾ ਲਿਖਾ ਤੇ ਮੈਨੂੰ ਬਾਣੀ ਕੰਠ ਨਹੀਂ, ਮੈਂ ਕਿਵੇਂ ਜਪਾਂ? ਉਹਨਾਂ ਸਾਰੇ ਮਨੁੱਖਾਂ ਲਈ ਅਵਤਾਰਾਂ ਨੇ ਸਹੂਲਤ ਪੈਦਾ ਕੀਤੀ ਹੋਈ, ਇੱਕ ਅੱਖਰ ਦਾ ਜਪ ਕਰੋ। ਸਾਡੇ ਵਿੱਚ ਵਾਹਿਗੁਰੂ ਹੈ, ਇਹ ਤੇ ਕੰਠ ਹੋ ਸਕਦਾ ਹੈ, ਜਪੋ। ਰਾਮ, ਓਮ, ਅੱਲਾਹੂ, ਇਹ ਜਪੋ। ਹੁਣ ਸਾਰੀ ਦੀ ਸਾਰੀ ਬਾਣੀ ਪ੍ਰਭੂ ਦਾ ਨਾਮ ਹੈ, ਗੁਰਮੁਖ ਬਾਣੀ ਨਾਮ ਹੈ। ਹੁਣ ਜਿਹੜੇ ਇਸ ਦੇ ਉੱਤੇ ਵਿਚਾਰ ਦਿੰਦੇ ਨੇ ਗੁਰਬਾਣੀ ਦਾ ਪਾਠ ਨਾਮ ਜਪਣਾ ਨਹੀਂ, ਨਾਮ ਜਪਣਾ, ਨਾਮ ਜਪਣਾ, ਤੇ ਇਹ ਪੰਕਤੀਆਂ ਤੇ ਸਤਿਗੁਰੂ ਦੀਆਂ ਨੇ, ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀਆਂ ਨੇ। ਗੁਰਮੁਖ ਬਾਣੀ ਨਾਮ ਹੈ, ਨਾਮ ਹਿਰਦੇ ਵਸਾਏ। ਬਾਣੀ ਦੇ ਜਪਣ ਨਾਲ ਵੀ ਉਹੀ ਆਨੰਦ ਬਣ ਜਾਂਦਾ ਹੈ। ਔਰ ਉਸ ਆਨੰਦ ਤੱਕ ਪਹੁੰਚੇ ਮੈਂ ਪੁਰਸ਼ ਦੇਖੇ ਨੇ ਸਿਰਫ ਬਾਣੀ ਜਪ ਜਪ ਕੇ। ਜਪ ਮਨ ਮੇਰੇ ਗੋਬਿੰਦ ਕੀ ਬਾਣੀ, ਸਾਧੂ ਜਨ ਰਾਮ ਰਸਨ ਬਖਾਨੀ। ਮੈਂ ਫਿਰ ਅਰਜ਼ ਕਰਾਂ, ਜਪਣ ਲੱਗਿਆਂ ਅੱਖਾਂ ਮੀਟਣੀਆਂ ਪੈਂਦੀਆਂ, ਧਿਆਨ ਅੰਦਰ ਕਰਨਾ ਪੈਂਦਾ ਹੈ। ਪੜ੍ਹਨ ਲੱਗਿਆਂ ਅੱਖਾਂ ਖੋਲ੍ਹਣੀਆਂ ਪੈਂਦੀਆਂ, ਧਿਆਨ ਬਾਹਰ ਕਰਨਾ ਪੈਂਦਾ ਹੈ। ਤੇ ਸਾਰੀ ਜ਼ਿੰਦਗੀ ਵੀ ਪੜ੍ਹਦੇ ਰਹੀਏ, ਜ਼ਿੰਦਗੀ ਬਦਲਦੀ ਨਹੀਂ। ਪੜ੍ਹੀਏ ਜੇਤੇ ਵਰਸ ਵਰਸ, ਪੜ੍ਹੀਏ ਜੇਤੇ ਮਾਸ, ਪੜ੍ਹੀਏ ਜੇਤੀ ਆਰਜਾ, ਪੜ੍ਹੀਏ ਜੇਤੇ ਸਵਾਸ। ਨਾਨਕ ਲੇਖੇ ਇੱਕ ਗੱਲ ਹੋਰ ਹਉਮੈ ਜਕਣਾ ਜਾ।